ਸਤਿ ਸ਼੍ਰੀ ਅਕਾਲ ਜੀ। ਪਤਨੀ ਚਾਹੇ ਬਿਮਾਰ ਹੋਵੇ, ਹਰ ਰਾਤ ਪਤੀ ਦਾ ਕਰਨਾ ਪਿਆਰ ਆ ਕਿ ਉਸ ਦੀ ਹਵਸ। ਇਹੋ ਜਿਹੀ ਕੀ ਗੱਲ ਆ ਕਿ ਉਹ ਇੱਕ ਰਾਤ ਵੀ ਨਹੀਂ ਰਹਿ ਸਕਦਾ? ਇਹ ਕਹਾਣੀ ਤੁਹਾਡੇ ਨਾਲ ਅੱਜ ਮੈਂ ਸਾਂਝੀ ਕਰਨ ਲੱਗੀ ਹਾਂ, ਜੋ ਕਿ ਕਿਸੇ ਭੈਣ ਵੱਲੋਂ ਦੱਸੀ ਗਈ ਕਹਾਣੀ ਹੈ। ਜਿਸ ਤਰ੍ਹਾਂ ਭੈਣ ਨੇ ਦੱਸਿਆ, ਉਸੇ ਤਰ੍ਹਾਂ ਹੀ ਤੁਹਾਨੂੰ ਮੈਂ ਸੁਣਾਉਣ ਲੱਗੀ ਹਾਂ। ਕਹਾਣੀ ਨੂੰ ਪੂਰਾ ਪੂਰਾ ਸੁਣ ਕੇ ਅੰਤ ਵਿੱਚ ਕਮੈਂਟ ਜ਼ਰੂਰ ਕਰਨਾ। ਇਹ ਸਵੇਰ ਵੀ ਜਲਦੀ ਜਲਦੀ ਹੋ ਜਾਂਦੀ ਆ। ਪ੍ਰੀਤ ਬੜਬੜਾਉਂਦੀ ਉੱਠੀ ਤੇ ਭੱਜ ਕੇ ਬਾਥਰੂਮ ਵਿੱਚ ਚਲੀ ਗਈ। ਉਸਨੇ ਬਾਥਰੂਮ ਵਿੱਚੋਂ ਨਹਾ ਕੇ ਫਿਰ ਚਾਹ ਬਣਾਉਣੀ ਹੁੰਦੀ ਸੀ। ਉਹ ਸਾਰੇ ਘਰ ਤੋਂ ਪਹਿਲਾਂ ਉੱਠਦੀ ਸੀ ਤੇ ਫਿਰ ਚਾਹ ਬਣਾ ਕੇ ਸਾਰਿਆਂ ਨੂੰ ਉਠਾਉਂਦੀ ਸੀ। ਜੇ ਕਿਤੇ ਉਸ ਦਾ ਸਹੁਰਾ ਪਹਿਲਾਂ ਉੱਠ ਖੜ੍ਹਦਾ ਤਾਂ ਉਸ ਨੂੰ ਬਹੁਤ ਝਿੜਕਾਂ ਪੈਂਦੀਆਂ ਸੀ, ਕਿਉਂਕਿ ਉਸ ਦੀ ਸੱਸ ਤਾਂ ਸਵੇਰੇ ਨੌ ਵਜੇ ਤੋਂ ਪਹਿਲਾਂ ਨਹੀਂ ਉੱਠਦੀ ਸੀ। ਉਸ ਦਾ ਸਹੁਰਾ ਸਵੇਰੇ ਤੜਕੇ ਛੇ ਵਜੇ ਉੱਠ ਖੜ੍ਹਦਾ ਸੀ। ਪ੍ਰੀਤ ਸਾਢੇ ਪੰਜ ਵਜੇ ਉੱਠਦੀ ਸੀ। ਪਹਿਲਾਂ ਉਸ ਨੂੰ ਸਵੇਰੇ ਉੱਠਣ ਦੀ ਆਦਤ ਨਹੀਂ ਸੀ, ਜਿਸ ਕਾਰਨ ਉਸ ਦੀ ਬਹੁਤ ਬੇਇੱਜ਼ਤੀ ਹੁੰਦੀ ਸੀ। ਖੈਰ, ਹੁਣ ਤਾਂ ਵਿਆਹ ਨੂੰ ਦੋ ਸਾਲ ਹੋ ਚੁੱਕੇ ਸੀ। ਪ੍ਰੀਤ ਜਲਦੀ ਨਾਲ ਬਾਥਰੂਮ ਵਿੱਚੋਂ ਬਾਹਰ ਆਈ ਤੇ ਰਸੋਈ ਵਿੱਚੋਂ ਨਾਸ਼ਤਾ ਬਣਾਉਣ ਲੱਗੀ। ਉਸਨੇ ਸਾਰਿਆਂ ਲਈ ਖਾਣਾ ਵੀ ਬਣਾਉਣਾ ਹੁੰਦਾ ਸੀ। ਓਹੋ, ਅੱਜ ਫੇਰ ਆਲੂਆਂ ਵਾਲੇ ਪਰੌਂਠਿਆਂ ਵਿੱਚ ਇੰਨਾ ਨਮਕ! ਉਸ ਦੀ ਸੱਸ ਨੱਕ ਚੜਾਉਂਦਿਆਂ ਹੋਇਆਂ ਬੋਲੀ ਕਿ ਤੇਰੀ ਮਾਂ ਨੇ ਤੈਨੂੰ ਕੁਝ ਸਿਖਾ ਕੇ ਨਹੀਂ ਤੋਰਿਆ? ਉਹ ਗਾਲਾਂ ਤੇ ਗਾਲਾਂ ਕੱਢ ਰਹੀ ਸੀ ਤੇ ਖਾਣੇ ਵਾਲੀ ਪਲੇਟ ਉਸਨੇ ਬਾਹਰ ਚਲਾ ਕੇ ਮਾਰੀ। ਪ੍ਰੀਤ ਡਰ ਗਈ ਕਿ ਅੱਜ ਉਹ ਵੀ ਉਸ ਨੂੰ ਆਪਣੇ ਪਤੀ ਤੋਂ ਬਹੁਤ ਕੁਝ ਸੁਣਨ ਨੂੰ ਮਿਲੇਗਾ। ਇਹ ਸੁਣਦੇ ਨੂੰ ਉਸ ਨੂੰ ਦੋ ਸਾਲ ਹੋ ਚੁੱਕੇ ਸੀ, ਪਰ ਫਿਰ ਵੀ ਦਿਲ ਦਾ ਦਰਦ ਕਿਤੇ ਨਾ ਕਿਤੇ ਉਛਲ ਹੀ ਜਾਂਦਾ ਸੀ। ਉਸ ਦੀਆਂ ਗੱਲਾਂ ਤੇ ਉਸ ਦੀਆਂ ਅੱਖਾਂ ਦਾ ਪਾਣੀ ਆ ਗਿਆ ਤਾਂ ਫਿਰ ਉਸਨੇ ਜਲਦੀ ਜਲਦੀ ਭਾਂਡੇ ਚੁੱਕੇ, ਆਪਣੇ ਪਤੀ ਤੇ ਸਹੁਰੇ ਦਾ ਲੰਚ ਬਾਕਸ ਤਿਆਰ ਕਰਨ ਵਿੱਚ ਜੁਟ ਗਈ, ਕਿਉਂਕਿ ਉਹਨਾਂ ਨੇ ਆਫਿਸ ਜਾਣਾ ਸੀ ਤੇ ਇਸ ਕੰਮ ਵਿੱਚ ਉਹਨਾਂ ਨੂੰ ਬਿਲਕੁਲ ਵੀ ਦੇਰ ਪਸੰਦ ਨਹੀਂ ਸੀ। ਪ੍ਰੀਤ ਜਿਸ ਦਿਨ ਦੀ ਵਿਆਹ ਕੇ ਇਸ ਘਰ ਵਿੱਚ ਆਈ ਸੀ, ਉਸ ਦਿਨ ਤੋਂ ਸੱਸ ਨੇ ਸਾਰੀ ਜ਼ਿੰਮੇਵਾਰੀ ਤੋਂ ਆਪਣੇ ਆਪ ਨੂੰ ਆਜ਼ਾਦ ਕਰ ਲਿਆ ਸੀ। ਨਾ ਹੀ ਤਾਂ ਪ੍ਰੀਤ ਕਿਤੇ ਹਨੀਮੂਨ ਤੇ ਗਈ, ਨਾ ਹੀ ਵਿਆਹ ਦੇ ਪਹਿਲੇ ਸਾਲ ਚੰਗੀ ਤਰ੍ਹਾਂ ਇੰਜੋਏ ਕਰ ਸਕੀ। ਉਹ ਬਸ ਘਰ ਜੋਗੀ ਰਹਿ ਗਈ ਸੀ। ਕਈ ਵਾਰ ਉਸ ਦਾ ਦਿਲ ਇਹਨਾਂ ਤਾਨਿਆਂ ਮਿਹਣਿਆਂ ਤੋਂ ਪਰੇਸ਼ਾਨ ਹੋ ਹੋ ਉੱਠਦਾ ਸੀ। ਉਹ ਸੀ ਤਾਂ ਅਕਸਰ ਇਨਸਾਨ। ਉਹ ਆਪਣੇ ਪਤੀ ਨੂੰ ਦੱਸਣ ਦੀ ਕੋਸ਼ਿਸ਼ ਕਰਦੀ, ਪਰ ਉਹਨਾਂ ਨੂੰ ਇਸ ਗੱਲ ਵਿੱਚ ਬਿਲਕੁਲ ਦਿਲਚਸਪੀ ਨਹੀਂ ਸੀ। ਉਸ ਨੂੰ ਤਾਂ ਬਸ ਰਾਤ ਤੱਕ ਮਤਲਬ ਸੀ। ਪ੍ਰੀਤ ਨੂੰ ਦਸ ਵਜੇ ਦੇ ਕਰੀਬ ਸਾਰੇ ਕੰਮ ਛੱਡ ਕੇ ਉਸ ਦੇ ਕਮਰੇ ਵਿੱਚ ਜਾਣਾ ਹੁੰਦਾ ਸੀ, ਭਾਵੇਂ ਉਸਨੇ ਖਾਣਾ ਖਾਧਾ ਹੋਵੇ ਜਾਂ ਨਾ ਖਾਧਾ ਹੋਵੇ, ਚਾਹੇ ਉਹ ਕੁਝ ਵੀ ਕੰਮ ਕਰਦੀ ਹੋਵੇ, ਪਰ ਉਸ ਨੂੰ ਆਪਣੇ ਪਤੀ ਦੀ ਹਵਸ ਪੂਰੀ ਕਰਕੇ ਫਿਰ ਭਾਵੇਂ ਉਹ ਸਾਰੀ ਰਾਤ ਕੰਮ ਕਰੀ ਜਾਵੇ, ਇਸ ਨਾਲ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਸੀ। ਉਹ ਪ੍ਰੀਤ ਕਿੱਥੇ ਮਰ ਗਈ? ਸੱਸ ਨੇ ਆਵਾਜ਼ ਦਿੱਤੀ ਤਾਂ ਉਹ ਭੱਜ ਕੇ ਸੱਸ ਦੇ ਕਮਰੇ ਵਿੱਚ ਪਹੁੰਚੀ ਤਾਂ ਕਿਹਾ, ਕੀ ਹੋ ਗਿਆ ਮੰਮੀ ਜੀ?
ਹੋਣਾ ਕੀ ਆ, ਤੂੰ ਕੱਪੜੇ ਧੋਤੇ ਆ ਤੇ ਇਹਨਾਂ ਦੇ ਦਾਗ ਤਾਂ ਹਾਲੇ ਤੱਕ ਲੱਥੇ ਨਹੀਂ, ਤੇਰੀ ਮਾਂ ਨੇ ਇਹੀ ਸਿਖਾਇਆ? ਪ੍ਰੀਤ ਨੇ ਸੱਸ ਨੂੰ ਕਿਹਾ, ਮਾਂ ਜੀ, ਤੁਸੀਂ ਹਰੇਕ ਗੱਲ ਵਿੱਚ ਮੇਰੀ ਮਾਂ ਨੂੰ ਨਾ ਵਿੱਚ ਲਿਆਇਆ ਕਰੋ, ਇਹ ਕੱਪੜੇ ਮੈਂ ਆਪੇ ਹੀ ਧੋ ਦੇਵਾਂਗੀ। ਪ੍ਰੀਤ ਦੀਆਂ ਅੱਖਾਂ ਵਿੱਚ ਹੰਝੂ ਸੀ। ਉਸ ਦੀ ਸੱਸ ਕਹਿਣ ਲੱਗੀ, ਅੱਛਾ, ਹੁਣ ਤੂੰ ਮੇਰੇ ਨਾਲ ਜ਼ਬਾਨ ਵੀ ਲੜਾਵੇਂਗੀ? ਠਹਿਰ ਜਾ, ਅੱਜ ਵਿੱਕੀ ਨੂੰ ਆ ਜਾਣ ਦੇ, ਫਿਰ ਦੱਸਦੀ ਆਂ। ਪ੍ਰੀਤ ਦਾ ਦਿਲ ਜ਼ੋਰ-ਜ਼ੋਰ ਦੀ ਧੜਕਣ ਲੱਗ ਪਿਆ। ਕੀ ਪਤਾ ਕੀ ਲੜਾਈ ਹੋਣੀ ਸੀ। ਉਹ ਪਤੀ ਦੇ ਗੁੱਸੇ ਤੋਂ ਚੰਗੀ ਤਰ੍ਹਾਂ ਜਾਣੂ ਸੀ। ਉਹ ਪ੍ਰੀਤ ਦੇ ਨੂੰ ਇੱਕ ਜਿਸਮ ਸਮਝਦਾ ਸੀ ਤੇ ਜਿਸਮ ਤੋਂ ਜ਼ਿਆਦਾ ਕੁਝ ਨਹੀਂ। ਭਾਵੇਂ ਉਹ ਜਿਸਮ ਨਾਲ ਸਾਰੀ ਰਾਤ ਖੇਡਿਆ ਜਾਵੇ ਜਾਂ ਥੱਪੜਿਆਂ ਦੀ ਬਰਸਾਤ ਕੀਤੀ ਜਾਵੇ, ਕੋਈ ਫਰਕ ਨਹੀਂ ਪੈਂਦਾ ਸੀ। ਜਦੋਂ ਸ਼ਾਮ ਨੂੰ ਵਿੱਕੀ ਘਰ ਆਇਆ ਤਾਂ ਉਸ ਦੀ ਮਾਂ ਨੇ ਉਸ ਨੂੰ ਆਪਣੇ ਕਮਰੇ ਵਿੱਚ ਸੱਦ ਲਿਆ। ਕੁਝ ਦੇਰ ਬਾਅਦ ਵਿੱਕੀ ਅੱਗ ਬਬੂਲਾ ਹੋ ਕੇ ਪ੍ਰੀਤ ਕੋਲ ਪਹੁੰਚਿਆ ਤੇ ਕੋਈ ਵੀ ਜਾਣੇ ਬਿਨਾਂ ਉਸ ਦੀਆਂ ਗੱਲ੍ਹਾਂ ਲਾਲ ਕਰ ਦਿੱਤੀਆਂ। ਪ੍ਰੀਤ ਨੇ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਸੁਣਨਾ ਨਹੀਂ ਚਾਹੁੰਦਾ ਸੀ। ਉਸ ਨੇ ਆਪਣੇ ਹੰਝੂ ਸਾਫ਼ ਕੀਤੇ ਤੇ ਫਿਰ ਸਾਰਿਆਂ ਲਈ ਡਿਨਰ ਬਣਾਉਣ ਲੱਗ ਪਈ। ਉਸ ਨੇ ਸਾਰਿਆਂ ਲਈ ਰਾਤ ਦਾ ਖਾਣਾ ਬਣਾ ਕੇ ਬਰਤਨ ਧੋਣ ਲੱਗੀ ਤਾਂ ਘੜੀ ਤੇ ਦਸ ਵੱਜ ਗਏ। ਕਮਰੇ ਵਿੱਚੋਂ ਆਵਾਜ਼ ਆਈ, ਪ੍ਰੀਤ, ਕਮਰੇ ਵਿੱਚ ਆ ਜਾਓ। ਉਹ ਨਾ ਚਾਹੁੰਦਿਆਂ ਹੋਇਆਂ ਵੀ ਮਰੇ ਕਦਮਾਂ ਨਾਲ ਉਸ ਕਮਰੇ ਵੱਲ ਚੱਲ ਪਈ। ਅੱਜ ਪ੍ਰੀਤ ਦੀ ਵੱਡੀ ਨਨਾਣ ਸੰਦੀਪ ਆਉਣ ਵਾਲੀ ਸੀ। ਉਸ ਦਾ ਸਹੁਰਾ ਪਰਿਵਾਰ ਉਸ ਦੇ ਪੇਕਿਆਂ ਤੋਂ ਦੂਰ ਸੀ, ਤਾਂ ਕਰਕੇ ਉਹ ਕਿਤੇ-ਕਿਤੇ ਆਉਂਦੀ ਸੀ। ਜਦੋਂ ਆਉਂਦੀ ਸੀ, ਮਹੀਨਾ ਭਰ ਇੱਥੇ ਰੁਕਦੀ ਸੀ। ਪ੍ਰੀਤ ਨੇ ਉਸ ਦੇ ਪਸੰਦ ਦੇ ਸਾਰੇ ਖਾਣੇ ਬਣਾਏ ਸੀ। ਉਹ ਅੱਜ ਸਵੇਰ ਤੋਂ ਰਸੋਈ ਵਿੱਚ ਲੱਗੀ ਹੋਈ ਸੀ। ਅਚਾਨਕ ਦਰਵਾਜ਼ਾ ਖੜਕਿਆ ਤਾਂ ਸੱਸ ਨੇ ਦਰਵਾਜ਼ਾ ਖੋਲ੍ਹਿਆ। ਆਪਣੀ ਧੀ ਨੂੰ ਗਲ ਲਗਾ ਕੇ ਦੋਵੇਂ ਮਾਵਾਂ ਧੀਆਂ ਇੱਕ ਦੂਜੇ ਨੂੰ ਮਿਲ ਕੇ ਫੁੱਲੇ ਨਹੀਂ ਸਮਾ ਰਹੀਆਂ ਸੀ। ਸੰਦੀਪ ਨੇ ਆਪਣੀ ਭਾਬੀ ਪ੍ਰੀਤ ਨੂੰ ਯਾਦ ਕੀਤਾ ਤਾਂ ਭਾਬੀ ਵੀ ਕੋਲ ਆ ਗਈ। ਉਹ ਪੁੱਛਣ ਲੱਗੀ ਕਿ ਭਾਬੀ, ਤੂੰ ਕਿਸ ਤਰ੍ਹਾਂ, ਤੇਰੀ ਸਿਹਤ ਕਿਵੇਂ ਆ? ਇਹ ਸੁਣ ਕੇ ਉਸ ਦੀ ਸੱਸ ਦਾ ਮੂੰਹ ਬਣ ਗਿਆ। ਸੰਦੀਪ ਦੇ ਆਉਣ ਨਾਲ ਉਸ ਦੀ ਜ਼ਿੰਦਗੀ ਵਿੱਚ ਇੰਨਾ ਬਦਲਾਅ ਆ ਜਾਂਦਾ ਸੀ ਕਿ ਹਰ ਵਕਤ ਉਸ ਦੀ ਸੱਸ ਉਸ ਦੇ ਪਿੱਛੇ ਨਹੀਂ ਰਹਿੰਦੀ ਸੀ। ਸੰਦੀਪ ਵੀ ਆਪਣੀ ਭਾਬੀ ਨਾਲ ਬਹੁਤ ਚੰਗੀ ਸੀ, ਇੱਕ ਸਹੇਲੀ ਦੀ ਤਰ੍ਹਾਂ ਮਿਲ ਕੇ ਰਹਿੰਦੀ ਸੀ। ਦਿਨ ਭਰ ਗੱਲਾਂ ਕਰਦੀਆਂ ਸੀ ਤੇ ਉਹ ਉਸ ਦਾ ਰਸੋਈ ਵਿੱਚ ਹੱਥ ਵੀ ਵਟਾ ਦਿੰਦੀ ਸੀ, ਪਰ ਉਸ ਦੀ ਸੱਸ ਉਸ ਨੂੰ ਇਹ ਕਰਨ ਤੋਂ ਰੋਕਦੀ ਰਹਿੰਦੀ ਸੀ। ਪਰ ਸੰਦੀਪ ਉਸ ਦੀ ਗੱਲ ਨਹੀਂ ਮੰਨਦੀ ਸੀ। ਪ੍ਰੀਤ, ਅੱਜ ਰੋਟੀ ਮਿਲੂਗੀ ਕਿ ਨਹੀਂ? ਪ੍ਰੀਤ ਦੀ ਸੱਸ ਨੇ ਜ਼ੋਰ ਦੀ ਆਵਾਜ਼ ਲਗਾਈ ਤਾਂ ਹਾਂ ਮੰਮੀ, ਲੈ ਕੇ ਆਈ। ਉਹ ਕਹਿੰਦੀ ਸਾਰਾ ਦਿਨ ਸੁੱਤੀ ਰਹਿੰਦੀ ਆ, ਕੋਈ ਵੀ ਕੰਮ ਤਾਂ ਕਰ ਲਿਆ ਕਰ। ਤਾਂ ਸੰਦੀਪ ਬੋਲੀ ਕਿ ਮੰਮੀ, ਭਾਬੀ ਕਿੱਥੇ ਵਿਚਾਰੀ ਸੌਂਦੀ ਆ, ਸਾਰਾ ਦਿਨ ਤਾਂ ਕੰਮ ਕਰਦੀ ਰਹਿੰਦੀ ਆ। ਉਸ ਦੀ ਸੱਸ ਸੰਦੀਪ ਨੂੰ ਭੱਜ ਕੇ ਪੈ ਗਈ, ਤੂੰ ਉਸ ਦੀ ਜ਼ਿਆਦਾ ਤਰਫਦਾਰੀ ਨਾ ਕਰਿਆ ਕਰ, ਜਦੋਂ ਤੂੰ ਆ ਜਾਂਦੀ ਆ ਸਾਡੇ ਘਰ ਦਾ ਮਾਹੌਲ ਬਿਲਕੁਲ ਵਿਗੜ ਜਾਂਦਾ। ਉਹ ਅਕਸਰ ਹੀ ਆਪਣੀ ਭਾਬੀ ਨਾਲ ਗੱਲਾਂ ਕਰਦੀ ਰਹਿੰਦੀ ਸੀ।
ਸੰਦੀਪ ਪ੍ਰੀਤ ਨੂੰ ਦੱਸਦੀ ਸੀ ਕਿ ਉਸ ਦਾ ਪਰਿਵਾਰ ਬਹੁਤ ਵਧੀਆ ਤੇ ਉਸ ਦੇ ਪਤੀ ਦਾ ਸੁਭਾਅ ਵੀ ਬਹੁਤ ਜ਼ਿਆਦਾ ਵਧੀਆ ਤੇ ਉਸ ਦਾ ਬਹੁਤ ਖਿਆਲ ਰੱਖਦਾ। ਕਦੇ ਤਾਂ ਬਾਹਰੋਂ ਖਾਣਾ ਮੰਗਵਾਉਂਦੇ ਆ ਤੇ ਹਰ ਐਤਵਾਰ ਦੇ ਐਤਵਾਰ ਤੋਂ ਉਹ ਫਿਲਮ ਦੇਖਣ ਜਾਂਦੇ ਆ ਜਾਂ ਬਾਹਰ ਘੁੰਮਣ ਲਈ ਜਾਂਦੇ ਆ। ਜਦੋਂ ਮੈਂ ਕਹਿੰਦੀ ਹਾਂ ਮੈਂ ਪੇਕੇ ਜਾਣਾ, ਉਹਨਾਂ ਦਾ ਮੂੰਹ ਉੱਤਰ ਜਾਂਦਾ। ਬੜੀ ਮੁਸ਼ਕਲ ਨਾਲ ਇਸ ਵਾਰ ਪੰਦਰਾਂ ਦਿਨ ਦੀ ਹਾਮੀ ਭਰੀ ਆ। ਸੰਦੀਪ ਉਸ ਨੂੰ ਹੋਰ ਗੱਲਾਂ ਦੱਸ ਰਹੀ ਸੀ, ਪਰ ਪ੍ਰੀਤ ਆਪਣੇ ਅਤੀਤ ਵਿੱਚ ਖੋ ਗਈ। ਵਿਆਹ ਦੇ ਦਿਨਾਂ ਤੋਂ ਹੀ ਉਹ ਆਪਣੇ ਪਤੀ ਦੇ ਪਿਆਰ ਲਈ ਤਰਸਦੀ ਰਹੀ। ਉਸਨੇ ਹਰ ਸੁੱਖ ਦੁੱਖ ਵਿੱਚ ਆਪਣੇ ਪਤੀ ਦਾ ਸਾਥ ਦਿੱਤਾ। ਇੱਕ ਵਾਰ ਤਾਂ ਵਿੱਕੀ ਦਾ ਛੋਟਾ ਜਿਹਾ ਐਕਸੀਡੈਂਟ ਹੋ ਗਿਆ ਤਾਂ ਡਾਕਟਰ ਨੇ ਉਸ ਨੂੰ ਬੈੱਡ ਰੈਸਟ ਦਾ ਕਿਹਾ। ਪ੍ਰੀਤ ਇੱਕ ਮਿੰਟ ਵੀ ਉਸ ਦੇ ਪਾਸੇ ਨਹੀਂ ਹਿੱਲੀ, ਉਸ ਦੀ ਸੇਵਾ ਕੀਤੀ ਸੀ। ਪਰ ਵਿੱਕੀ ਨੂੰ ਇਸ ਪਿਆਰ ਦਾ ਮਤਲਬ ਸਮਝ ਨਹੀਂ ਆ ਰਿਹਾ ਸੀ। ਉਸ ਨੂੰ ਲੱਗਦਾ ਸੀ ਇਹ ਉਸ ਦਾ ਫਰਜ਼ ਆ ਜੋ ਉਸਨੇ ਕੀਤਾ। ਪ੍ਰੀਤ ਸੋਚਦੀ ਸੀ ਕਿ ਕਾਸ਼ ਵਿੱਕੀ ਵੀ ਮੇਰਾ ਦਰਦ ਸਮਝ ਸਕਦਾ। ਸੰਦੀਪ ਨੇ ਪ੍ਰੀਤ ਨੂੰ ਹਿਲਾਇਆ ਤਾਂ ਉਹ ਕਹਿੰਦੀ, ਕੀ ਸੋਚਣ ਲੱਗ ਗਈ ਭਾਬੀ? ਉਹ ਕਹਿੰਦੀ, ਕੁਝ ਨਹੀਂ। ਹੁਣ ਸੰਦੀਪ ਦੇ ਜਾਣ ਦਾ ਟਾਈਮ ਆ ਚੁੱਕਿਆ ਸੀ। ਉਸ ਦਾ ਪਤੀ ਆ ਚੁੱਕਿਆ ਸੀ। ਪ੍ਰੀਤ ਨੇ ਤਰ੍ਹਾਂ ਤਰ੍ਹਾਂ ਦੇ ਉਸ ਦੇ ਲਈ ਖਾਣੇ ਬਣਾਏ। ਕੁਝ ਦੇਰ ਬਾਅਦ ਸੰਦੀਪ ਚਲੀ ਗਈ। ਜਾਣ ਤੋਂ ਪਹਿਲਾਂ ਆਪਣੀ ਮੰਮੀ ਨੂੰ ਸਮਝਾ ਕੇ ਗਈ ਸੀ ਕਿ ਮੰਮੀ ਭਾਬੀ ਦਾ ਖਿਆਲ ਰੱਖੀਂ, ਪਰ ਉਹ ਕਿੱਥੇ ਸਮਝਣ ਲੱਗਦੀ ਸੀ। ਅੱਜ ਪ੍ਰੀਤ ਦੀ ਤਬੀਅਤ ਠੀਕ ਨਹੀਂ ਸੀ। ਵਿੱਕੀ ਦਾ ਸੁਭਾਅ ਪ੍ਰੀਤ ਨਾਲ ਕੁਝ ਚੰਗਾ ਨਹੀਂ ਸੀ। ਅੱਜ ਉਸ ਦਾ ਸ਼ਾਇਦ ਸਿਰ ਦਰਦ ਦਿਲ ਵਿੱਚ ਉਤਰ ਆਇਆ ਸੀ। ਦਿਨ ਭਰ ਦੇ ਕੰਮਾਂ ਕਰਕੇ ਉਹ ਪੂਰੀ ਤਰ੍ਹਾਂ ਥੱਕ ਚੁੱਕੇ ਚੂਰ ਹੋ ਗਈ ਸੀ। ਦਸ ਵਜੇ ਜਦੋਂ ਵਿੱਕੀ ਨੇ ਉਸ ਨੂੰ ਕਮਰੇ ਵਿੱਚ ਬੁਲਾਇਆ ਤਾਂ ਪ੍ਰੀਤ ਦਾ ਦਿਲ ਕਰ ਰਿਹਾ ਸੀ ਕਿ ਉਹ ਵਿੱਕੀ ਨੂੰ ਰੋ ਰੋ ਕੇ ਕਹੇ ਕਿ ਅੱਜ ਉਸ ਦੀ ਹਾਲਤ ਠੀਕ ਨਹੀਂ, ਅੱਜ ਇਹ ਕਰਨ ਨੂੰ ਰਹਿਣ ਦੇਵੇ। ਉਹ ਵਿੱਕੀ ਨੂੰ ਕਹਿ ਰਹੀ ਸੀ, ਪਲੀਜ਼ ਵਿੱਕੀ ਅੱਜ ਰਹਿਣ ਦਿਓ, ਪਰ ਉਸਨੇ ਉਸ ਦੀ ਇੱਕ ਨਾ ਸੁਣੀ। ਉਸਨੇ ਆਪਣੀ ਇੱਕ ਵਾਸਨਾ ਸ਼ਾਂਤ ਕਰਨੀ ਚਾਹੁੰਦਾ ਸੀ। ਉਸ ਦੇ ਸਰੀਰ ਨਾਲ ਖੇਡਦਾ ਰਿਹਾ, ਜਿਵੇਂ ਕੋਈ ਉਹ ਇਨਸਾਨ ਨਹੀਂ ਖਿਡੌਣਾ ਹੋਵੇ। ਪ੍ਰੀਤ ਦੀ ਤਬੀਅਤ ਅਗਲੀ ਸਵੇਰ ਵੀ ਠੀਕ ਨਾ ਹੋਈ। ਇਸ ਤਰ੍ਹਾਂ ਕੁਝ ਦਿਨ ਨਿਕਲ ਗਏ। ਜਦੋਂ ਉਹ ਕੁਝ ਦਿਨਾਂ ਬਾਅਦ ਡਾਕਟਰ ਕੋਲ ਗਈ ਤਾਂ ਉਸਨੇ ਉਸ ਨੂੰ ਖੁਸ਼ਖਬਰੀ ਸੁਣਾ ਦਿੱਤੀ ਕਿ ਉਹ ਮਾਂ ਬਣਨ ਵਾਲੀ ਹੈ। ਡਾਕਟਰ ਨੇ ਉਸ ਨੂੰ ਸਾਰੀਆਂ ਗੱਲਾਂ ਸਮਝਾਈਆਂ ਕਿ ਖਾਣ ਪੀਣ ਦਾ ਧਿਆਨ ਰੱਖੀਂ ਤੇ ਨਾਲ ਇਹ ਵੀ ਕਿਹਾ ਕਿ ਆਪਣੇ ਪਤੀ ਤੋਂ ਦੂਰ ਰਹੀਂ ਤੇ ਕੁਝ ਤੂੰ ਕੁਝ ਜ਼ਿਆਦਾ ਕਮਜ਼ੋਰ ਆ, ਇਸ ਲਈ ਡਰ ਹੈ ਕਿ ਕਿਤੇ ਬੱਚੇ ਨੂੰ ਨੁਕਸਾਨ ਨਾ ਪਹੁੰਚ ਜਾਵੇ। ਉਹ ਬਹੁਤ ਖੁਸ਼ ਸੀ ਤੇ ਖੁਸ਼ੀ-ਖੁਸ਼ੀ ਘਰ ਆਈ। ਸੋਚਣ ਲੱਗੀ, ਜਦੋਂ ਉਹ ਵਿੱਕੀ ਨੂੰ ਇਹ ਖੁਸ਼ਖਬਰੀ ਸੁਣਾਊਗੀ ਤਾਂ ਉਹ ਤਾਂ ਉਸ ਨੂੰ ਆਪਣੇ ਗਲ ਨਾਲ ਲਾ ਲਵੇਗਾ। ਉਸਨੇ ਸਾਰੀਆਂ ਚੀਜ਼ਾਂ ਵਿੱਕੀ ਦੀਆਂ ਪਸੰਦ ਦੀਆਂ ਬਣਾਈਆਂ। ਫਿਰ ਜਦੋਂ ਡੋਰਬੈਲ ਵੱਜੀ ਤਾਂ ਉਸਨੇ ਜਲਦੀ ਨਾਲ ਦਰਵਾਜ਼ਾ ਖੋਲ੍ਹਿਆ। ਵਿੱਕੀ ਅੰਦਰ ਆ ਗਿਆ। ਉਹ ਕੁਝ ਦੱਸਣ ਦੀ ਕੋਸ਼ਿਸ਼ ਕਰਨਾ ਚਾਹੁੰਦੀ ਸੀ, ਪਰ ਵਿੱਕੀ ਨੇ ਕਿਹਾ ਕਿ ਅੱਜ ਮੈਂ ਥੱਕਿਆ, ਇਸ ਕਰਕੇ ਉਹ ਨਹਾਉਣ ਚਲਾ ਗਿਆ। ਪ੍ਰੀਤ ਨੇ ਸੋਚਿਆ ਕਿ ਰਾਤ ਨੂੰ ਖਾਣਾ ਖਾਣ ਤੋਂ ਬਾਅਦ ਆਰਾਮ ਨਾਲ ਗੱਲ ਕਰੂੰਗੀ। ਖਾਣਾ ਖਾਂਦਿਆਂ ਤੇ ਕੰਮ ਕਰਦਿਆਂ ਦਸ ਵੱਜ ਚੁੱਕੇ ਸੀ। ਉਹ ਕਮਰੇ ਵਿੱਚ ਪਹੁੰਚੀ। ਉਸਨੇ ਵਿੱਕੀ ਨੂੰ ਸਾਰਾ ਕੁਝ ਦੱਸਣਾ ਚਾਹਿਆ, ਪਰ ਵਿੱਕੀ ਨੇ ਉਸ ਦੇ ਬੁੱਲ੍ਹਾਂ 'ਤੇ ਹੱਥ ਰੱਖ ਦਿੱਤਾ।
ਪ੍ਰੀਤ ਤੜਫਦੀ ਰਹੀ, ਪਰ ਕੁਝ ਬੋਲ ਨਾ ਸਕੀ। ਉਹ ਸਾਰੀ ਰਾਤ ਉਸ ਦੇ ਜਿਸਮ ਨਾਲ ਖੇਡਦਾ ਰਿਹਾ। ਵਿੱਕੀ ਨੇ ਤਾਂ ਅੱਜ ਦਰਿੰਦਗੀ ਦੀਆਂ ਹੱਦਾਂ ਪਾਰ ਕਰ ਦਿੱਤੀਆਂ। ਸਵੇਰੇ ਜਦੋਂ ਉਹ ਉੱਠੀ ਤਾਂ ਬਿਸਤਰੇ ਦੀ ਚਿੱਟੀ ਚਾਦਰ ਲਾਲ ਹੋ ਚੁੱਕੀ ਸੀ। ਪ੍ਰੀਤ ਜਿਵੇਂ ਸਦਮੇ ਵਿੱਚ ਚਲੀ ਗਈ ਕਿ ਇਹ ਸਭ ਕੀ ਹੋ ਗਿਆ। ਉਹ ਕੁਝ ਗਲਤ ਨਹੀਂ ਸੋਚਣਾ ਚਾਹੁੰਦੀ ਸੀ, ਬਸ ਉੱਚੀ ਉੱਚੀ ਰੋ ਰਹੀ ਸੀ। ਜਦੋਂ ਉਸ ਦੀ ਰੋਣ ਦੀ ਆਵਾਜ਼ ਵਿੱਕੀ ਨੂੰ ਸੁਣੀ ਤਾਂ ਉਸ ਦੀ ਨੀਂਦ ਖੁੱਲ੍ਹ ਗਈ। ਉਹ ਪ੍ਰੀਤ ਨਾਲ ਲੜਨ ਲੱਗ ਪਿਆ ਕਿ ਤੂੰ ਸਵੇਰੇ ਸਵੇਰੇ ਮੇਰੀ ਨੀਂਦ ਕਿਉਂ ਖਰਾਬ ਕਰ ਰਹੀ ਆਂ, ਇੱਥੋਂ ਚਲੀ ਜਾ। ਪ੍ਰੀਤ ਦੇ ਸਬਰ ਦਾ ਬੰਨ੍ਹ ਟੁੱਟ ਗਿਆ। ਉਸਨੇ ਬਿਸਤਰ ਤੋਂ ਕੰਬਲ ਹਟਾਇਆ ਤੇ ਬੋਲੀ, ਇਹ ਦੇਖੋ ਆਪਣੀ ਦਰਿੰਦਗੀ ਦਾ ਨਤੀਜਾ। ਮੇਰੇ ਸੁਪਨਿਆਂ ਨੂੰ ਤੂੰ ਚੂਰ-ਚੂਰ ਕਰ ਦਿੱਤਾ। ਕਿੰਨੀ ਖੁਸ਼ ਸੀ ਕੱਲ੍ਹ ਤੱਕ ਮੈਂ ਤੇ ਅੱਜ। ਪ੍ਰੀਤ ਦੀ ਤਾਕਤ ਨਹੀਂ ਬਚੀ ਸੀ ਤੇ ਨਾ ਹੀ ਉਹ ਕੁਝ ਬੋਲ ਸਕੀ। ਅੰਤ ਵਿੱਚ ਉਹ ਡਿੱਗ ਪਈ। ਵਿੱਕੀ ਘਬਰਾਇਆ ਹੋਇਆ ਆਪਣੀ ਮਾਂ ਨੂੰ ਆਵਾਜ਼ ਲਗਾਈ। ਜਦੋਂ ਮਾਂ ਤੇ ਪਾਪਾ ਭੱਜੇ ਆਏ, ਉਸ ਦੇ ਕੋਲ ਆਏ ਤਾਂ ਪ੍ਰੀਤ ਬੇਸੁੱਧ ਪਈ ਸੀ। ਉਸ ਦੇ ਸੂਟ ਤੇ ਲੱਗਿਆ ਖੂਨ ਦੇਖ ਕੇ ਸੱਸ ਡਰ ਗਈ ਤਾਂ ਉਹ ਉਸ ਨੂੰ ਕਹਿੰਦੀ ਕਿ ਤੈਨੂੰ ਸ਼ਰਮ ਨਾ ਆਈ, ਤੂੰ ਉਸ ਨੂੰ ਮਾਰ ਦਿੱਤਾ। ਮੈਂ ਤੈਨੂੰ ਇਸ ਤਰ੍ਹਾਂ ਕਿਹਾ ਸੀ ਕਿ ਹੌਲੀ-ਹੌਲੀ ਉਸ ਨੂੰ ਦੁੱਖ ਪਹੁੰਚਾਈ, ਪਰ ਤੂੰ ਤਾਂ ਇੱਕ ਰਾਤ ਵਿੱਚ ਹੀ। ਉਹ ਦੋਨੇ ਬਹਿਸ ਕਰ ਰਹੇ ਸੀ। ਪਾਪਾ ਨੇ ਪ੍ਰੀਤ ਨੂੰ ਉਠਾਇਆ ਤੇ ਕੋਲ ਲੈ ਗਏ। ਚੈੱਕਅਪ ਤੋਂ ਡਾਕਟਰ ਨੇ ਦੱਸਿਆ ਕਿ ਉਸ ਦੇ ਢਿੱਡ ਵਿੱਚ ਇੱਕ ਮਹੀਨੇ ਦਾ ਜੋ ਬੱਚਾ ਸੀ, ਉਹ ਹੁਣ ਜਿਉਂਦਾ ਨਹੀਂ ਰਿਹਾ। ਉਸ ਉਹ ਕੱਲ੍ਹ ਕਿੰਨੀ ਖੁਸ਼ ਸੀ। ਉਸ ਨੂੰ ਮੈਂ ਦੱਸਿਆ ਸੀ ਕਿ ਤੂੰ ਆਪਣੇ ਕੋਲ ਪਤੀ ਕੋਲੋਂ ਦੂਰ ਰਹੀਂ, ਸ਼ਾਇਦ ਹੁਣ ਉਹ ਕਦੇ ਵੀ ਮਾਂ ਨਹੀਂ ਬਣ ਸਕਦੀ। ਆਪਣੇ ਬੱਚੇ ਨੂੰ ਇਸ ਤਰ੍ਹਾਂ ਖੋਣ ਦਾ ਦੁੱਖ ਦੇਖ ਕੇ ਉਹ ਪੱਥਰ ਦਿਲ ਦੇ ਇਨਸਾਨ ਦੇ ਵੀ ਅੱਖਾਂ ਵਿੱਚ ਹੰਝੂ ਆ ਗਏ। ਉਸ ਦੀ ਮਾਂ ਕਹਿਣ ਲੱਗੀ, ਬੇਟਾ, ਇਸ ਵਿੱਚ ਰੋਣ ਦੀ ਕੀ ਗੱਲ ਆ, ਮੈਂ ਤੇਰਾ ਦੂਜਾ ਵਿਆਹ ਕਰਾ ਦੇਵਾਂਗੀ, ਤੈਨੂੰ ਇੱਕ ਬੱਚਾ ਹੀ ਚਾਹੀਦਾ। ਉਸ ਦੀ ਮਾਂ ਨੇ ਇਸ ਤਰ੍ਹਾਂ ਕਿਹਾ ਜਿਵੇਂ ਕੁਝ ਹੋਇਆ ਨਹੀਂ। ਵਿੱਕੀ ਚਿੜ ਗਿਆ। ਉਸਨੇ ਕਿਹਾ, ਬੱਸ ਕਰ ਮਾਂ, ਤੇਰੇ ਪਿੱਛੇ ਲੱਗ ਕੇ ਮੈਂ ਆਪਣਾ ਘਰ ਉਜਾੜ ਲਿਆ। ਮੈਂ ਇੰਨੀ ਵਧੀਆ ਤੇ ਸੰਸਕਾਰੀ ਪਤਨੀ ਜੋ ਮੈਨੂੰ ਮਿਲੀ ਸੀ, ਮੈਂ ਉਸ ਦੀ ਕਦਰ ਨਹੀਂ ਕੀਤੀ। ਇਹ ਸਾਰਾ ਕੁਝ ਤੇਰੇ ਕਰਕੇ ਹੀ ਹੋਇਆ। ਇਹ ਕਹਿ ਕੇ ਜ਼ੋਰ-ਜ਼ੋਰ ਦੀ ਰੋਣ ਲੱਗਿਆ। ਪ੍ਰੀਤ ਨੂੰ ਹਸਪਤਾਲ ਤੋਂ ਕੁਝ ਦਿਨਾਂ ਬਾਅਦ ਛੁੱਟੀ ਮਿਲ ਗਈ, ਪਰ ਹੁਣ ਉਹ ਵਿੱਕੀ ਵੱਲ ਦੇਖਣਾ ਵੀ ਪਸੰਦ ਨਹੀਂ ਕਰਦੀ ਸੀ। ਉਸ ਦੇ ਦਿਲ ਵਿੱਚ ਨਾ ਪਿਆਰ ਬਚਿਆ ਸੀ ਤੇ ਨਾ ਹੀ ਜ਼ਿੰਮੇਵਾਰੀ। ਬਸ ਇੱਕ ਜਗ੍ਹਾ ਬੈਠ ਕੇ ਰੋਂਦੀ ਰਹਿੰਦੀ। ਸਵੇਰੇ ਬੈਠ ਜਾਂਦੀ ਤੇ ਸ਼ਾਮ ਤੱਕ ਪਤਾ ਨਾ ਚੱਲਦਾ ਕਿ ਕੀ ਹੋ ਗਿਆ। ਉਹ ਇੱਕ ਜਿਉਂਦਾ ਲਾਸ਼ ਬਣ ਗਈ ਸੀ। ਸੱਸ ਨੇ ਵੀ ਉਸ ਨੂੰ ਕਹਿਣਾ ਛੱਡ ਦਿੱਤਾ ਸੀ, ਪਰ ਜੋ ਸੱਸ ਨੇ ਉਸ ਦੇ ਵਿਆਹ ਤੋਂ ਬਾਅਦ ਇੱਕ ਡੱਕਾ ਦੂਹਰਾ ਨਾ ਕੀਤਾ ਹੋਵੇ, ਉਸ ਨੂੰ ਸਾਰਾ ਦਿਨ ਆਪਣੀ ਨੂੰਹ ਨੂੰ ਖਵਾਉਣਾ ਬਹੁਤ ਔਖਾ ਸੀ। ਉਸ ਦੀ ਸੱਸ ਹਰ ਰੋਜ਼ ਵਿੱਕੀ ਨੂੰ ਕਹਿੰਦੀ ਸੀ ਕਿ ਦੂਜਾ ਵਿਆਹ ਕਰਾ ਲੈ, ਇਸ ਪੱਤਝੜ ਤੋਂ ਕੀ ਲੈਣਾ। ਉਸ ਨੂੰ ਬਹੁਤ ਗੁੱਸਾ ਆਉਂਦਾ ਕਿ ਪਹਿਲਾਂ ਮੇਰਾ ਜਿਸਮ ਨਾਲ ਖੇਡਦੇ ਰਹੇ, ਹੁਣ ਆਪ ਹੀ ਗਲਤੀ ਕਰਕੇ ਬਿਨ ਮੈਨੂੰ ਬਿਨ ਪੱਤਿਆਂ ਵਾਲੀ ਕਹਿ ਕੇ ਛੱਡ ਰਹੇ ਆ। ਉਸ ਨੇ ਹਸਪਤਾਲ ਤੋਂ ਆ ਕੇ ਆਪਣੀ ਪੇਕੇ ਫੋਨ ਵੀ ਕੀਤਾ ਸੀ ਕਿ ਆਪਣੀ ਮਾਂ ਨੂੰ ਕਿਹਾ ਸੀ ਕਿ ਮੈਂ ਇੱਥੇ ਨਹੀਂ ਰਹਿਣਾ, ਮੈਨੂੰ ਆ ਕੇ ਲੈ ਜਾ, ਪਰ ਉਹ ਚੁੱਪ ਕਰ ਗਈ ਸੀ ਕਿਉਂਕਿ ਪਿਤਾ ਦੀ ਮੌਤ ਹੋਣ ਤੋਂ ਬਾਅਦ ਘਰ ਵਿੱਚ ਰਾਜ ਭਰਾ ਭਰਜਾਈ ਦਾ ਸੀ, ਮਾਂ ਵੀ ਕੁਝ ਨਹੀਂ ਕਰ ਸਕਦੀ ਸੀ। ਉਹ ਚੁੱਪ ਕਰਕੇ ਉੱਥੇ ਬੈਠ ਕੇ ਹੁਣ ਗੁਜ਼ਾਰਾ ਕਰਦੀ ਸੀ। ਉਹ ਇੱਕ ਦਿਨ ਕੰਧ ਵੱਲ ਦੇਖਦੀ ਰਹਿੰਦੀ ਤੇ ਉਸ ਨੂੰ ਦੇਖ ਕੇ ਇਸ ਤਰ੍ਹਾਂ ਲੱਗਦਾ ਸੀ ਕਿ ਉਸ ਦਾ ਜਿਸਮ ਹੀ ਇੱਥੇ ਹੈ, ਉਸ ਦੀ ਰੂਹ ਤਾਂ ਕਦੋਂ ਦੀ ਮਰ ਚੁੱਕੀ ਹੈ। ਵਿੱਕੀ ਘਰੇ ਆਉਂਦਾ ਤਾਂ ਉਸ ਨੂੰ ਦੇਖਦਾ ਰਹਿੰਦਾ। ਅੱਜ ਉਸ ਦੀ ਮਾਂ ਉਸ ਦੇ ਸਾਹਮਣੇ ਬਹੁਤ ਰੋਣ ਲੱਗ ਪਈ ਕਿ ਮੈਂ ਹੁਣ ਬੁੱਢੀ ਵਾਰੀ ਹੋ ਗਈ, ਕੀ ਕਰਾਂ ਕੰਮ ਦਾ, ਮੇਰੇ ਕੋਲੋਂ ਕੰਮ ਨਹੀਂ ਹੁੰਦਾ। ਉਸ ਦਾ ਇਹ ਹਥਿਆਰ ਕੰਮ ਆ ਗਿਆ। ਵਿੱਕੀ ਪਿਘਲ ਗਿਆ। ਉਸਨੇ ਇੱਕ ਸ਼ਰਤ ਰੱਖੀ ਕਿ ਉਹ ਪਹਿਲਾਂ ਪ੍ਰੀਤ ਨੂੰ ਕਿਸੇ ਚੰਗੇ ਡਾਕਟਰ ਨੂੰ ਦਿਖਾਵੇਗਾ ਤੇ ਫਿਰ ਉਹ ਆਪਣਾ ਵਿਆਹ ਕਰਵਾਵੇਗਾ। ਉਸ ਦੀ ਮਾਂ ਖੁਸ਼ ਹੋ ਗਈ ਕਿ ਚਲੋ ਵਿਆਹ ਲਈ ਮੰਨ ਗਿਆ, ਪਰ ਉਹ ਵਿਆਹ ਕਰਾਉਣ ਲਈ ਰਾਜੀ ਨਹੀਂ ਸੀ। ਉਸਨੇ ਇੱਕ ਮਾਨਸਿਕ ਡਾਕਟਰ, ਮਸ਼ਹੂਰ ਡਾਕਟਰ ਸ਼ਰਮਾ ਨੂੰ ਦਿਖਾਇਆ ਤਾਂ ਉਸਨੇ ਦੱਸਿਆ ਕਿ ਇਸ ਨੂੰ ਦਵਾਈ ਨਾਲ ਜ਼ਰੂਰੀ ਹੈ ਇਸ ਦਾ ਪਹਿਲਾਂ ਦੀ ਤਰ੍ਹਾਂ ਹੱਸਦਾ ਖੇਡਦਾ ਹੋਣਾ, ਇਸ ਲਈ ਇਸ ਨੂੰ ਸ਼ਹਿਰ ਤੋਂ ਬਾਹਰ ਲੈ ਕੇ ਜਾ। ਵਿੱਕੀ ਨੇ ਮਨਾਲੀ ਦੇ ਟਿਕਟ ਕਰਾ ਲਏ। ਉਸ ਦੀ ਮਾਂ ਨੂੰ ਨੇ ਬਹੁਤ ਰੌਲਾ ਪਾਇਆ ਕਿ ਨਹੀਂ ਜਾਣਾ, ਪਰ ਵਿੱਕੀ ਜਾਣਦਾ ਸੀ ਕਿ ਪ੍ਰੀਤ ਵਿਆਹ ਤੋਂ ਬਾਅਦ ਵੀ ਅਕਸਰ ਉਸ ਨੂੰ ਕਹਿੰਦੀ ਰਹਿੰਦੀ ਸੀ ਕਿ ਆਪਾਂ ਕਿਤੇ ਘੁੰਮਣ ਚੱਲੀਏ, ਜੇ ਗਏ ਤਾਂ ਮਨਾਲੀ ਜਾਣਾ ਚਾਹੁੰਦੀ ਸੀ। ਵਿੱਕੀ ਨੇ ਆਪਣੀ ਮਾਂ ਦੀ ਗੱਲ ਨਾ ਸੁਣੀ। ਦੂਸਰੇ ਦਿਨ ਟ੍ਰੇਨ ਵਿੱਚ ਜਾਂਦਿਆਂ ਜਾਂਦਿਆਂ ਜਦੋਂ ਮੌਸਮ ਦੀ ਹਰਿਆਲੀ ਦਾ ਆਇਆ ਤਾਂ ਉਸ ਨੇ ਪ੍ਰੀਤ ਨੂੰ ਕਿਹਾ ਕਿ ਪ੍ਰੀਤ ਦੇਖ, ਆਪਾਂ ਕਿੱਥੇ ਜਾ ਰਹੇ ਹਾਂ, ਜਿੱਥੇ ਤੂੰ ਕਹਿੰਦੀ ਸੀ ਤੂੰ ਉੱਥੇ ਆ ਗਈ। ਪਰ ਪ੍ਰੀਤ ਨੂੰ ਤਾਂ ਆਪਣੀ ਸੁੱਧ ਬੁੱਧ ਖੋ ਚੁੱਕੀ ਸੀ। ਵਿੱਕੀ ਵੇਖ ਵੇਖ ਕੇ ਬਹੁਤ ਪਰੇਸ਼ਾਨ ਹੁੰਦਾ ਸੀ। ਉਹ ਉਸ ਨੂੰ ਘੁਮਾਉਣ ਲਈ ਲੈ ਕੇ ਜਾਂਦਾ। ਇੱਕ ਦਿਨ ਬਰਫ਼ ਪੈ ਰਹੀ ਸੀ। ਜਦੋਂ ਉਹ ਘੁਮਾਉਣ ਲਈ ਲੈ ਕੇ ਗਿਆ ਤਾਂ ਇੱਕ ਬੱਚਾ ਉੱਠਦਾ ਬੈਠਦਾ ਰਹਿੰਦਾ ਸੀ। ਪ੍ਰੀਤ ਬਹੁਤ ਖੁਸ਼ ਹੋਈ। ਉਹ ਉਸ ਹਾਦਸੇ ਤੋਂ ਬਾਅਦ ਪਹਿਲੀ ਵਾਰ ਹੱਸੀ ਸੀ। ਵਿੱਕੀ ਨੇ ਨੋਟ ਕੀਤਾ ਕਿ ਉਹ ਬੱਚਿਆਂ ਨੂੰ ਦੇਖ ਕੇ ਖੁਸ਼ ਹੁੰਦੀ ਹੈ। ਫਿਰ ਉਹ ਬੱਚਿਆਂ ਦੇ ਪਾਰਕ ਵਿੱਚ ਪ੍ਰੀਤ ਨੂੰ ਲਿਜਾਣ ਲੱਗਿਆ, ਜਿੱਥੇ ਉਹ ਬੱਚਿਆਂ ਨਾਲ ਖੇਡਦੀ ਤੇ ਹੱਸਦੀ ਰਹਿੰਦੀ ਸੀ, ਪਰ ਵੈਸੇ ਉਹ ਕਿਸੇ ਨਾਲ ਗੱਲ ਨਹੀਂ ਕਰਦੀ ਸੀ। ਇੱਕ ਦਿਨ ਵਿੱਕੀ ਉਸ ਨੂੰ ਪੁਰਾਣੀ ਮਾਰਕੀਟ ਵਿੱਚ ਘੁਮਾਉਣ ਲਈ ਲੈ ਕੇ ਗਿਆ ਤੇ ਉਹਨਾਂ ਨੂੰ ਪਿੱਛੋਂ ਆਵਾਜ਼ ਵੱਜੀ, ਹੈਲੋ ਮੈਡਮ, ਭੁੱਲ ਗਏ ਲੱਗਦੇ ਹੋ। ਵਿੱਕੀ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਇੱਕ ਨੌਜਵਾਨ ਮੁੰਡਾ ਖੜ੍ਹਾ ਸੀ। ਉਸਨੇ ਪ੍ਰੀਤ ਵੱਲ ਹੱਥ ਕੀਤਾ, ਪਰ ਪ੍ਰੀਤ ਨੇ ਉਸ ਨੂੰ ਬੁਲਾਇਆ ਤੱਕ ਨਾ। ਵਿੱਕੀ ਨੇ ਕਿਹਾ ਕਿ ਅਸੀਂ ਘੁੰਮਣ ਲਈ ਆਏ ਹਾਂ, ਜਾਂ ਸਮਝ ਲਓ ਕਿ ਅਸੀਂ ਹਨੀਮੂਨ 'ਤੇ ਆਏ। ਉਹ ਕਹਿਣ ਲੱਗਿਆ ਕਿ ਤੁਹਾਡੇ ਵਿਆਹ ਹੋਏ ਨੂੰ ਤਾਂ ਤਿੰਨ ਸਾਲ ਹੋ ਗਏ, ਹੁਣ ਆਏ ਹੋ? ਉਹ ਕਹਿੰਦਾ ਕੰਮ ਕਰਕੇ ਟਾਈਮ ਨਹੀਂ ਲੱਗਿਆ। ਉਸ ਨੂੰ ਵਿੱਕੀ ਨੇ ਹੋਟਲ ਦਾ ਐਡਰੈਸ ਦਿੱਤਾ ਕਿ ਕੱਲ੍ਹ ਨੂੰ ਉੱਥੇ ਮਿਲਣ ਆਈਂ। ਉਸਨੇ ਐਡਰੈਸ ਫੜ ਲਿਆ ਤੇ ਉਹ ਆਪਣੇ ਹੋਟਲ ਦੇ ਕਮਰੇ ਵਿੱਚ ਚਲਾ ਗਿਆ। ਉਸ ਨੂੰ ਉਹ ਪ੍ਰੀਤ ਕਾਲਜ ਵਾਲੀ ਲੱਗੀ ਜਾਂਦੀ ਸੀ, ਜਿਸ ਨੇ ਗੁਲਾਬੀ ਸੂਟ ਤੇ ਹਰੀਆਂ ਚੂੜੀਆਂ ਪਾਈਆਂ ਹੋਈਆਂ ਸੀ, ਜਿਸ ਵਿੱਚ ਉਹ ਬਹੁਤ ਸੋਹਣੀ ਲੱਗਦੀ ਸੀ। ਉਹ ਸਾਰਾ ਦਿਨ ਮਜ਼ਾਕ ਕਰਦੇ ਰਹਿੰਦੇ ਸੀ। ਬਹੁਤ ਹੀ ਪਿਆਰੀ ਆਵਾਜ਼ ਵਿੱਚ ਹਰੇਕ ਨਾਲ ਗੱਲ ਕਹਿੰਦੀ ਸੀ। ਉਹ ਉਸ 'ਤੇ ਪੂਰੀ ਤਰ੍ਹਾਂ ਲੱਟੂ ਸੀ। ਉਹ ਉਸ ਦੀ ਆਵਾਜ਼ ਸੁਣਨ ਲਈ ਕਈ ਵਾਰ ਇੱਕ ਇੱਕ ਗੱਲ ਪੁੱਛਦਾ ਸੀ। ਪਹਿਲਾਂ ਉਹਨਾਂ ਦੀ ਦੋਸਤੀ ਹੋਈ, ਫਿਰ ਇਹ ਦੋਸਤੀ ਪਿਆਰ ਵਿੱਚ ਬਦਲ ਗਈ ਸੀ। ਉਸ ਦਾ ਨਾਮ ਰਾਜਵੀਰ ਸੀ। ਰਾਜਵੀਰ ਪ੍ਰੀਤ ਦਾ ਕਾਲਜ ਦਾ ਦੋਸਤ ਸੀ। ਉਹ ਸੋਚਣ ਲੱਗਿਆ ਕਿ ਮੈਂ ਤਾਂ ਪ੍ਰੀਤ ਦੇ ਸਾਹਮਣੇ ਜਾਣ ਤੋਂ ਵੀ ਡਰਦਾ, ਹੁਣ ਮੈਂ ਉਸ ਨੂੰ ਮਿਲਣ ਕਿਵੇਂ ਜਾਵਾਂ?
ਪਰ ਉਹ ਉਸ ਦੀ ਹਾਲਤ ਕਰਕੇ ਮਿਲਣ ਲਈ ਤਿਆਰ ਸੀ ਕਿ ਪ੍ਰੀਤ ਇੰਨੀ ਗੁੰਮਸੁੰਮ ਕਿਉਂ ਆ। ਉਹ ਪਤਾ ਕਰਨਾ ਚਾਹੁੰਦਾ ਸੀ, ਜੋ ਹਰ ਵਕਤ ਹੱਸਦੀ ਰਹਿੰਦੀ ਸੀ ਉਹ ਕਿਵੇਂ ਚੁੱਪ ਰਹਿਣ ਲੱਗ ਪਈ। ਉਸਨੇ ਸੋਚਿਆ ਕਿ ਉਹ ਆਪਣੇ ਪਿਆਰ ਦੀ ਖਾਤਰ ਨਹੀਂ, ਇੱਕ ਦੋਸਤ ਦੀ ਹੈਸੀਅਤ ਨਾਲ ਉਸ ਹੋਟਲ ਵਿੱਚ ਮਿਲਣ ਲਈ ਜਾਵੇਗਾ। ਉਸਨੇ ਦੂਸਰੇ ਦਿਨ ਜਦੋਂ ਹੋਟਲ ਵਿੱਚ ਗਿਆ ਤਾਂ ਰਿਸੈਪਸ਼ਨ 'ਤੇ ਆਪਣਾ ਨਾਂ ਦੱਸਿਆ ਤਾਂ ਮੈਡਮ ਨੇ ਉਸਨੂੰ ਵਿੱਕੀ ਦੇ ਕਮਰੇ ਦਾ ਐਡਰੈਸ ਦੱਸਿਆ ਤਾਂ ਉਹ ਉੱਥੇ ਚਲਾ ਗਿਆ। ਵਿੱਕੀ ਬੈਠਾ ਕੌਫੀ ਪੀ ਰਿਹਾ ਸੀ ਤੇ ਰਾਜਵੀਰ ਨੂੰ ਦੇਖ ਕੇ ਉਹ ਬਹੁਤ ਖੁਸ਼ ਹੋ ਗਿਆ, ਪਰ ਪ੍ਰੀਤ ਦਾ ਧਿਆਨ ਰਾਜਵੀਰ ਵੱਲ ਬਿਲਕੁਲ ਨਹੀਂ ਸੀ। ਵਿੱਕੀ ਨੇ ਪ੍ਰੀਤ ਦੀ ਸਾਰੀ ਹਾਲਤ ਦੱਸੀ ਕਿ ਕਿਸ ਤਰ੍ਹਾਂ ਇਸ ਦਾ ਇਹ ਹਾਲ ਹੋਇਆ, ਪਰ ਆਪਣੀ ਕਰਤੂਤ ਨਾ ਦੱਸੀ। ਉਹ ਚੁੱਪ ਕਰ ਗਿਆ। ਉਹਨਾਂ ਦੋਨਾਂ ਨੇ ਕੌਫੀ ਪੀਤੀ ਤੇ ਫਿਰ ਪ੍ਰੀਤ ਨੂੰ ਵੀ ਕੌਫੀ ਦੇ ਦਿੱਤੀ। ਪ੍ਰੀਤ ਨੇ ਚੁੱਪਚਾਪ ਕੌਫੀ ਪੀ ਲਈ ਤਾਂ ਵਿੱਕੀ ਨੇ ਕਿਹਾ, ਚਲੋ ਬਾਹਰ ਘੁੰਮਣ ਚੱਲਦੇ ਹਾਂ। ਉਹ ਤਿੰਨੇ ਜਾਣੇ ਘੁੰਮਣ ਚਲੇ ਗਏ, ਪਰ ਪ੍ਰੀਤ ਕੁਝ ਨਹੀਂ ਬੋਲ ਰਹੀ ਸੀ, ਉਹ ਚੁੱਪਚਾਪ ਸੀ। ਰਾਜਵੀਰ ਤੇ ਵਿੱਕੀ ਗੱਲਾਂ ਕਰ ਰਹੇ ਸੀ। ਇੱਕ ਟਾਈਮ ਵਿੱਕੀ ਥੋੜ੍ਹਾ ਜਿਹਾ ਪਿੱਛੇ ਰਹਿ ਗਿਆ ਤਾਂ ਉਹ ਕਹਿਣ ਲੱਗੀ ਕਿ ਮੈਂ ਆਪਣੇ ਪਤੀ ਤੋਂ ਬਹੁਤ ਜ਼ਿਆਦਾ ਨਫ਼ਰਤ ਕਰਦੀ ਹਾਂ, ਮੈਨੂੰ ਬਹੁਤ ਭੈੜਾ ਲੱਗਦਾ। ਇਹ ਸੁਣ ਕੇ ਰਾਜਵੀਰ ਹੈਰਾਨ ਰਹਿ ਗਿਆ, ਪਰ ਉਹ ਕੁਝ ਨਾ ਬੋਲਿਆ। ਪ੍ਰੀਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਓਨੇ ਟਾਈਮ ਨੂੰ ਵਿੱਕੀ ਕੋਲ ਆ ਗਿਆ ਤਾਂ ਉਹ ਪ੍ਰੀਤ ਦੀਆਂ ਗੱਲ੍ਹਾਂ 'ਤੇ ਪਾਣੀ ਦੇਖ ਕੇ ਰਾਜਵੀਰ ਨੂੰ ਇਸ਼ਾਰੇ ਕਰਕੇ ਪੁੱਛਣ ਲੱਗਿਆ ਕਿ ਕੁਝ ਹੋਇਆ, ਪਰ ਉਸਨੇ ਇਹ ਗੱਲ ਨਾ ਦੱਸੀ ਤੇ ਚੁੱਪ ਕਰਕੇ ਵਾਪਸ ਆ ਗਿਆ। ਵਿੱਕੀ ਨੇ ਪ੍ਰੀਤ ਨੂੰ ਪਹਿਲੀ ਹਾਲਤ ਵਿੱਚ ਲਿਆਉਣ ਲਈ ਰਾਜਵੀਰ ਨੂੰ ਫੇਰ ਅਗਲੇ ਦਿਨ ਆਉਣ ਲਈ ਕਿਹਾ ਕਿ ਡਾਕਟਰ ਨੇ ਕਿਹਾ ਕਿ ਜਿੰਨਾ ਟਾਈਮ ਉਹ ਪਿਛਲੇ ਆਪਣੇ ਹਾਲਾਤਾਂ ਵਿੱਚ ਨਹੀਂ ਆਉਂਦੀ, ਓਨਾ ਟਾਈਮ ਇਹ ਠੀਕ ਨਹੀਂ ਹੋ ਸਕਦੀ। ਫਿਰ ਰਾਜਵੀਰ ਨੇ ਉਸ ਨੂੰ ਭਰੋਸਾ ਦਿਵਾਇਆ ਕਿ ਕੱਲ੍ਹ ਨੂੰ ਆਵੇਗਾ। ਵਿੱਕੀ ਨੇ ਆਪਣੇ ਦਫ਼ਤਰ ਵਿੱਚੋਂ ਪੰਦਰਾਂ ਦਿਨ ਦੀ ਹੋਰ ਛੁੱਟੀਆਂ ਵਧਾ ਲਈਆਂ। ਰਾਜਵੀਰ ਦੇ ਆਉਣ ਨਾਲ ਇੱਕ ਆਸ ਦੀ ਕਿਰਨ ਉਸ ਨੂੰ ਦਿਸ ਰਹੀ ਸੀ। ਹੋਟਲ ਵਿੱਚ ਆ ਕੇ ਰਾਜਵੀਰ ਦੇ ਦਿਮਾਗ ਵਿੱਚ ਪ੍ਰੀਤ ਦੀ ਗੱਲ ਹੀ ਘੁੰਮਦੀ ਰਹੀ ਕਿ ਉਸ ਨੂੰ ਆਪਣੇ ਪਤੀ ਨਾਲ ਪਿਆਰ ਕਿਉਂ ਨਹੀਂ। ਇਹ ਰਾਤ ਉਸ ਦੇ ਲਈ ਬਹੁਤ ਹੀ ਮੁਸ਼ਕਲ ਨਾਲ ਲੰਘ ਰਹੀ ਸੀ। ਜਦੋਂ ਸਵੇਰ ਹੋਈ ਤਾਂ ਉਹ ਸਵੇਰ ਹੁੰਦਿਆਂ ਹੀ ਉਹਨਾਂ ਦੇ ਹੋਟਲ ਵਿੱਚ ਪਹੁੰਚ ਗਿਆ। ਜਦੋਂ ਉਹ ਜਾਣ ਲੱਗੇ ਤਾਂ ਉਸਨੇ ਵਿੱਕੀ ਨੂੰ ਰੋਕ ਦਿੱਤਾ ਕਿ ਤੁਸੀਂ ਰੁਕ ਜਾਓ, ਮੈਂ ਇਕੱਲਾ ਹੀ ਪ੍ਰੀਤ ਨਾਲ ਜਾਣਾ ਤੇ ਕਾਲਜ ਦੀਆਂ ਗੱਲਾਂ ਕਰਕੇ ਸ਼ਾਇਦ ਇਸ ਦੇ ਦਿਲ ਨੂੰ ਕੋਈ ਸਕੂਨ ਮਿਲ ਜਾਵੇ। ਵਿੱਕੀ ਹਰ ਹਾਲਤ ਵਿੱਚ ਪ੍ਰੀਤ ਨੂੰ ਠੀਕ ਕਰਨਾ ਚਾਹੁੰਦਾ ਸੀ। ਉਸਨੇ ਇਸ ਗੱਲ ਦੀ ਹਾਮੀ ਭਰ ਦਿੱਤੀ। ਜਦੋਂ ਉਹ ਪਹਾੜਾਂ 'ਤੇ ਤੁਰਦੇ ਗਏ ਤਾਂ ਰਾਜਵੀਰ ਆਪਣੇ ਕਾਲਜ ਦੀਆਂ ਬਹੁਤ ਕੁੜੀਆਂ ਦੀਆਂ ਗੱਲਾਂ ਉਸ ਨਾਲ ਕਰਦਾ ਰਿਹਾ ਕਿ ਆਪਣੀ ਕਲਾਸ ਦੀ ਸੁੱਕੀ ਲੱਕੜ ਦਾ ਵਿਆਹ ਇੱਕ ਮੋਟੇ ਆਦਮੀ ਨਾਲ ਹੋ ਗਿਆ, ਪਤਾ ਨਹੀਂ ਉਹ ਖੁਸ਼ ਹੋਊਗੀ ਕਿ ਨਾ, ਪਰ ਇੱਕ ਦਿਨ ਮੈਨੂੰ ਬਾਜ਼ਾਰ ਵਿੱਚ ਮਿਲੀ ਸੀ, ਕਹਿੰਦੀ ਮੈਂ ਬਹੁਤ ਖੁਸ਼ ਹਾਂ, ਸ਼ਾਇਦ ਉਸਦੇ ਘਰ ਵਾਲਾ ਪੈਸੇ ਵਾਲਾ ਸੀ। ਪ੍ਰੀਤ ਬੋਲੀ ਕਿ ਪੈਸੇ ਵਾਲਾ ਹੋਣ ਨਾਲ ਕੋਈ ਖੁਸ਼ ਨਸੀਬ ਨਹੀਂ ਹੁੰਦਾ, ਇਹ ਤਾਂ ਕਰਮਾਂ ਵਾਲਿਆਂ ਨਾਲ ਪਿਆਰ ਮਿਲਦਾ। ਰਾਜਵੀਰ ਨੂੰ ਤਾਂ ਇਹੀ ਮੌਕਾ ਚਾਹੀਦਾ ਸੀ ਕਿ ਪ੍ਰੀਤ ਕੁਝ ਨਾ ਕੁਝ ਬੋਲੇ। ਉਸਨੇ ਪ੍ਰੀਤ ਨੂੰ ਕਿਹਾ ਕਿ ਦੇਖੋ ਹੁਣ ਵਿੱਕੀ ਤੈਨੂੰ ਕਿੰਨਾ ਪਿਆਰ ਕਰਦਾ, ਕਿੰਨਾ ਤੇਰਾ ਖਿਆਲ ਰੱਖਦਾ, ਤੈਨੂੰ ਇੱਥੇ ਘੁਮਾਉਣ ਲਈ ਲੈ ਕੇ ਆਇਆ।
ਤੇ ਤਰ੍ਹਾਂ ਤਰ੍ਹਾਂ ਦੀ ਸ਼ਾਪਿੰਗ ਕਰਾਉਣ ਲੱਗ ਪਿਆ। ਇਹ ਸੁਣ ਕੇ ਪ੍ਰੀਤ ਨੇ ਆਪਣੇ ਕੰਨਾਂ ਤੇ ਹੱਥ ਰੱਖ ਕੇ ਕਿਹਾ ਕਿ ਬੱਸ ਕਰ ਰਾਜਵੀਰ, ਮੈਨੂੰ ਪਤਾ ਕਿ ਉਹ ਕਿੰਨਾ ਚੰਗਾ, ਉਸਨੇ ਮੇਰੀ ਨੰਨੀ ਜਾਨ ਨੂੰ ਦੁਨੀਆ ਤੇ ਆਉਣ ਤੋਂ ਪਹਿਲਾਂ ਹੀ ਮਾਰ ਦਿੱਤਾ। ਇਹ ਕਹਿ ਕੇ ਉਹ ਉੱਚੀ ਉੱਚੀ ਰੋਣ ਲੱਗ ਪਈ ਤੇ ਆਪਣੇ ਨਾਲ ਜੋ ਹੋਇਆ ਉਹ ਰੋਂਦੀ ਰੋਂਦੀ ਦੱਸਣ ਲੱਗ ਪਈ, ਕਿਸ ਤਰ੍ਹਾਂ ਉਸ ਦਰਿੰਦੇ ਨੇ ਮੇਰੇ ਬੱਚੇ ਨੂੰ ਮੇਰੀ ਕੁੱਖ ਵਿੱਚ ਮਾਰ ਦਿੱਤਾ। ਇਹ ਮਾਂ ਪੁੱਤ ਨੇ ਤਾਂ ਮੇਰਾ ਪਹਿਲਾਂ ਹੀ ਜੀਣਾ ਹਰਾਮ ਕਰ ਰੱਖਿਆ ਸੀ। ਇੱਕ ਆਸ ਦੀ ਕਿਰਨ ਮੇਰੀ ਜ਼ਿੰਦਗੀ ਵਿੱਚ ਆਈ ਸੀ ਕਿ ਜੇ ਬੱਚਾ ਆ ਗਿਆ ਤਾਂ ਮੈਂ ਉਸ ਦੇ ਸਹਾਰੇ ਹੀ ਸਾਰੀ ਜ਼ਿੰਦਗੀ ਕੱਟ ਲਵਾਂਗੀ, ਪਰ ਇਸ ਦਰਿੰਦੇ ਨੇ ਉਸ ਨੂੰ ਵੀ ਮਾਰ ਦਿੱਤਾ। ਮੈਂ ਇਸ ਨੂੰ ਬਹੁਤ ਜ਼ਿਆਦਾ ਨਫ਼ਰਤ ਕਰਦੀ ਹਾਂ। ਰਾਜਵੀਰ ਚੁੱਪ ਹੋ ਕੇ ਸੁਣ ਰਿਹਾ ਸੀ। ਪ੍ਰੀਤ ਨੇ ਉਸ ਨੂੰ ਰੋਣ ਦਿੱ ਪ੍ਰੀਤ ਨੇ ਨੂੰ ਉਸਨੇ ਰੋਣ ਦਿੱਤਾ ਕਿਉਂਕਿ ਉਹ ਚਾਹੁੰਦਾ ਸੀ ਕਿ ਇਸ ਦਾ ਬੋਝ ਹਲਕਾ ਹੋ ਜਾਵੇ। ਫਿਰ ਰਾਜਵੀਰ ਕਹਿਣ ਲੱਗਾ ਕਿ ਹੋਣ ਵਾਲੇ ਵਿੱਕੀ ਦੀਆਂ ਅੱਖਾਂ ਵਿੱਚ ਮੈਂ ਤੇਰੇ ਲਈ ਪਿਆਰ ਦੇਖਿਆ। ਜਦੋਂ ਤੂੰ ਉਦਾਸ ਹੁੰਦੀ ਆ ਤੇ ਉਸ ਤੋਂ ਦੁੱਗਣੀ ਉਦਾਸੀ ਉਸ ਦੇ ਚਿਹਰੇ ਤੇ ਹੁੰਦੀ ਹੈ। ਜਦੋਂ ਤੂੰ ਉਸ ਵੱਲ ਦੇਖਦੀ ਨਹੀਂ ਤਾਂ ਵੀ ਉਹ ਤੇਰੇ ਵੱਲ ਦੇਖ ਰਿਹਾ ਹੁੰਦਾ। ਤੂੰ ਮੇਰੇ ਨਾਲੋਂ ਜ਼ਿਆਦਾ ਵਿੱਕੀ ਨੂੰ ਜਾਣਦੀ ਆ। ਇਹ ਸੋਚ ਕਿ ਜੇ ਵਿੱਕੀ ਪਹਿਲਾਂ ਵਰਗਾ ਹੁੰਦਾ, ਕੀ ਤੈਨੂੰ ਠੀਕ ਕਰਨ ਲਈ ਇੱਥੇ ਲੈ ਕੇ ਆਉਂਦਾ? ਉਹ ਉਸ ਦੀ ਭੁੱਲ ਸੀ ਜੋ ਉਸਨੇ ਆਪਣੀ ਮਾਂ ਦੇ ਹੱਥਾਂ ਵਿੱਚ ਆ ਕੇ ਇਹ ਕਦਮ ਚੁੱਕਿਆ। ਉਹ ਤੈਨੂੰ ਬਹੁਤ ਪਿਆਰ ਕਰਦਾ ਤੇ ਕਿਤੇ ਨਾ ਕਿਤੇ ਤੂੰ ਵੀ ਪਿਆਰ ਕਰਦੀ ਆ। ਪ੍ਰੀਤ ਕਹਿਣ ਲੱਗੀ, ਮੈਂ ਕਿਵੇਂ ਪਿਆਰ ਕਰਦੀ ਆ? ਉਸ ਨੂੰ ਉਸਦੇ ਬੋਲਾਂ ਵਿੱਚ ਹੁਣ ਕੁਝ ਨਰਮੀ ਸੀ। ਇਹ ਤਾਂ ਭਾਰਤੀ ਔਰਤਾਂ ਦੀ ਗੱਲ ਹੈ ਕਿ ਉਹ ਆਪਣੇ ਪਤੀ ਨੂੰ ਪਿਆਰ ਕਰਨਾ ਨਹੀਂ ਹਟਦੀਆਂ, ਚਾਹੇ ਕੁਝ ਵੀ ਹੋ ਜਾਵੇ। ਰਾਜਵੀਰ ਪ੍ਰੀਤ ਨੂੰ ਕਹਿਣ ਲੱਗਿਆ ਕਿ ਹਲੇ ਤੈਨੂੰ ਕਿਸਮਤ ਨੇ ਦੂਜਾ ਮੌਕਾ ਦੇ ਰਹੀ ਹੈ, ਇਹ ਨਾ ਹੋਵੇ ਕਿ ਤੂੰ ਇਸ ਨੂੰ ਹੱਥੋਂ ਗਵਾ ਦੇਵੇਂ, ਫਿਰ ਸਾਰੀ ਉਮਰ ਹੱਥ ਮਲਦੀ ਰਹਿ ਜਾਵੇਂ। ਰਾਜਵੀਰ ਪ੍ਰੀਤ ਨੂੰ ਗੱਲ ਹੀ ਸਮਝਾ ਰਿਹਾ ਸੀ ਕਿ ਪ੍ਰੀਤ ਦਾ ਅਚਾਨਕ ਫੋਨ ਆਇਆ ਕਿ ਛੇਤੀ ਤੋਂ ਛੇਤੀ ਸਿਟੀ ਹਸਪਤਾਲ ਪਹੁੰਚੋ, ਬਹੁਤ ਹੀ ਅਰਜੈਂਟ ਹੈ। ਇਹ ਕਹਿ ਕੇ ਫੋਨ ਕੱਟ ਦਿੱਤਾ। ਤਾਂ ਪ੍ਰੀਤ ਨੇ ਜਲਦੀ ਨਾਲ ਰਾਜਵੀਰ ਨੂੰ ਦੱਸਿਆ ਤਾਂ ਉਹ ਟੈਕਸੀ ਲੈ ਕੇ ਉਸ ਹਸਪਤਾਲ ਵਿੱਚ ਪਹੁੰਚ ਗਏ। ਉਹਨਾਂ ਨੇ ਜਾ ਕੇ ਇਸ ਬਾਰੇ ਪੁੱਛਿਆ ਤਾਂ ਉਹ ਦੱਸਣ ਲੱਗੇ ਕਿ ਤੁਹਾਡਾ ਪੇਸ਼ੈਂਟ ਆਈ ਸੀ ਯੂ ਵਿੱਚ ਹੈ, ਪਰ ਪੇਸ਼ੈਂਟ ਦਾ ਨਾਮ ਨਹੀਂ ਪਤਾ। ਜਦੋਂ ਉਹ ਆਈ ਸੀ ਯੂ ਵਿੱਚ ਗਏ ਤਾਂ ਉੱਥੇ ਪੱਟੀਆਂ ਨਾਲ ਬੰਨ੍ਹਿਆ ਵਿੱਕੀ ਪਿਆ ਸੀ, ਜਿਸ ਦੇ ਸਿਰ ਤੇ ਤੇ ਥਾਂ-ਥਾਂ ਤੇ ਪੱਟੀਆਂ ਲੱਗੀਆਂ ਹੋਈਆਂ ਸੀ। ਉਹ ਪੂਰੀ ਤਰ੍ਹਾਂ ਮਸ਼ੀਨਾਂ ਵਿੱਚ ਰੱਖਿਆ ਹੋਇਆ ਸੀ। ਇਹ ਦੇਖ ਕੇ ਪ੍ਰੀਤ ਉਸ ਦੇ ਸੀਨੇ ਉੱਤੇ ਸਿਰ ਰੱਖ ਕੇ ਰੋਣ ਲੱਗ ਪਈ ਤੇ ਕਹਿਣ ਲੱਗ ਪਈ, ਦੇਖ ਵਿੱਕੀ, ਤੇਰੀ ਪ੍ਰੀਤ ਵਾਪਸ ਆ ਗਈ। ਤੂੰ ਇਹੀ ਚਾਹੁੰਦਾ ਸੀ ਕਿ ਮੈਂ ਹੱਸਾਂ, ਖੁਸ਼ ਹੋਵਾਂ। ਮੈਂ ਹੁਣ ਖੁਸ਼ ਹਾਂ ਤੇ ਤੂੰ ਮੈਨੂੰ ਛੱਡ ਕੇ ਇਸ ਤਰ੍ਹਾਂ ਨਹੀਂ ਜਾ ਸਕਦਾ। ਉਹ ਪੂਰੀ ਤਰ੍ਹਾਂ ਰੋ ਰਹੀ ਸੀ ਤੇ ਰਾਜਵੀਰ ਨੇ ਉਸ ਨੂੰ ਹੌਸਲਾ ਦਿੱਤਾ, ਪਰ ਉਹ ਵਾਰ-ਵਾਰ ਇਹੀ ਕਹਿ ਰਹੀ ਸੀ, ਮੇਰੇ ਵਿੱਕੀ ਨੂੰ ਕੁਝ ਹੋਵੇਗਾ ਤਾਂ ਨਹੀਂ? ਰਾਜਵੀਰ ਪਰੇਸ਼ਾਨ ਸੀ, ਪਰ ਉਹ ਉੱਪਰੋਂ ਉੱਪਰੀ ਹਿੰਮਤ ਦਿਖਾ ਰਿਹਾ ਸੀ। ਫਿਰ ਡਾਕਟਰ ਨੇ ਕਿਹਾ ਕਿ ਉਹ ਖਤਰੇ ਤੋਂ ਬਾਹਰ ਹੈ। ਉਸ ਨੂੰ ਤਕਰੀਬਨ ਬਾਈ ਘੰਟੇ ਹੋ ਗਏ, ਪਰ ਉਸ ਨੂੰ ਹੋਸ਼ ਨਹੀਂ ਆਇਆ। ਜੇ ਉਸ ਨੂੰ ਹੋਸ਼ ਨਾ ਆਇਆ ਤਾਂ ਉਸ ਦੇ ਸਿਰ 'ਤੇ ਜੋ ਸੱਟ ਲੱਗੀ ਆ, ਉਸ ਦੇ ਕਾਰਨ ਉਹ ਕੋਮ ਕੋਮਾ ਵਿੱਚ ਚਲਾ ਜਾਵੇਗਾ। ਉਸ ਦਾ ਹੋਸ਼ ਵਿੱਚ ਆਉਣਾ ਬਹੁਤ ਜ਼ਰੂਰੀ ਆ। ਇਹ ਸੁਣਦਿਆਂ ਹੀ ਪ੍ਰੀਤ ਭੱਜ ਕੇ ਵਿੱਕੀ ਕੋਲ ਗਈ ਤੇ ਵਿੱਕੀ ਨੂੰ ਕਹਿਣ ਲੱਗੀ ਕਿ ਉੱਠ ਵਿੱਕੀ, ਜਲਦੀ ਉੱਠ, ਹੁਣ ਤੂੰ ਮੈਨੂੰ ਛੱਡ ਕੇ ਜਾਵੇਂਗਾ? ਜੇ ਨਹੀਂ ਉੱਠਦਾ ਤਾਂ ਮੈਂ ਤੇਰੇ ਨਾਲ ਗੁੱਸੇ ਹੋ ਜਾਵਾਂਗੀ।
ਆਪਾਂ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨੀ ਹੈ ਤੇ ਤੂੰ ਮੇਰੇ ਨਾਲ ਇਸ ਤਰ੍ਹਾਂ ਨਹੀਂ ਕਰ ਸਕਦਾ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਡਿੱਗ ਰਹੇ ਸੀ ਤੇ ਇੰਨੇ ਟਾਈਮ ਨੂੰ ਵਿੱਕੀ ਦੀਆਂ ਅੱਖਾਂ ਵੀ ਖੁੱਲ੍ਹ ਗਈਆਂ। ਉਹ ਹੱਥ ਜੋੜ ਕੇ ਪ੍ਰੀਤ ਤੋਂ ਮਾਫ਼ੀ ਮੰਗ ਰਿਹਾ ਸੀ, ਪਰ ਪ੍ਰੀਤ ਨਹੀਂ ਆਪਣੀ ਧੌਣ ਵਿੱਚ ਸਿਰ ਹਿਲਾ ਦਿੱਤਾ। ਜੇ ਤੈਨੂੰ ਪਤਾ ਹੁੰਦਾ ਮੈਂ ਮਾਂ ਬਣਨ ਵਾਲੀ ਹਾਂ ਤਾਂ ਤੂੰ ਇਹ ਸਭ ਕੁਝ ਮੇਰੇ ਨਾਲ ਨਾ ਕਰਦਾ। ਤੂੰ ਸਿਰਫ ਆਪਣੀ ਮਾਂ ਤੇ ਪੈਸਿਆਂ ਦੇ ਲਾਲਚ ਨਾਲ ਮੇਰੇ ਨਾਲ ਇਸ ਤਰ੍ਹਾਂ ਦੀ ਦਰਿੰਦਗੀ ਕਰਦਾ ਸੀ। ਉਹ ਦੋਨੇ ਰੋ ਰਹੇ ਸੀ ਤਾਂ ਰਾਜਵੀਰ ਕੁਝ ਪਾਸੇ ਹੋ ਗਿਆ। ਇਹ ਟਾਈਮ ਉਹਨਾਂ ਦੋਵਾਂ ਦਾ ਸੀ। ਫਿਰ ਟਾਈਮ ਬਾਅਦ ਉਹ ਡਾਕਟਰ ਨੂੰ ਸੱਦ ਲਿਆ ਤਾਂ ਡਾਕਟਰ ਨੇ ਵਧਾਈਆਂ ਦਿੱਤੀਆਂ ਕਿ ਹੁਣ ਇਸ ਦੀ ਸਰਜਰੀ ਹੋਵੇਗੀ ਤੇ ਉਸ ਤੋਂ ਬਾਅਦ ਇਹ ਬਿਲਕੁਲ ਠੀਕ ਹੋ ਜਾਵੇਗਾ। ਰਾਜਵੀਰ ਤੇ ਪ੍ਰੀਤ ਵਿੱਕੀ ਕੋਲ ਹੀ ਰਹੇ। ਵਿੱਕੀ ਨੇ ਜਦੋਂ ਦੱਸਿਆ ਕਿ ਪ੍ਰੀਤ ਤੇ ਰਾਜਵੀਰ ਨੂੰ ਬਾਹਰ ਭੇਜਣ ਤੋਂ ਬਾਅਦ ਉਸ ਦਾ ਮਨ ਨਹੀਂ ਠਹਿਰ ਰਿਹਾ ਸੀ ਤਾਂ ਉਹ ਵੀ ਪਿੱਛੇ ਪਿੱਛੇ ਚਲਿਆ ਗਿਆ। ਜਦੋਂ ਪ੍ਰੀਤ ਨੇ ਕਿਹਾ ਕਿ ਉਹ ਵਿੱਕੀ ਨੂੰ ਨਫ਼ਰਤ ਕਰਦੀ ਆ ਤਾਂ ਉਹ ਬੇਸੁੱਧ ਹੋ ਕੇ ਸੜਕ ਤੇ ਤੁਰ ਰਿਹਾ ਸੀ ਤਾਂ ਪਿੱਛੋਂ ਇੱਕ ਕਾਰ ਨੇ ਟੱਕਰ ਮਾਰੀ, ਜਿਸ ਕਾਰਨ ਇਹ ਭਿਆਨਕ ਐਕਸੀਡੈਂਟ ਹੋ ਗਿਆ। ਪ੍ਰੀਤ ਨੇ ਹੁਣ ਉਸ ਦਾ ਬਹੁਤ ਖਿਆਲ ਰੱਖਿਆ ਤੇ ਆਪਣੇ ਸਾਰੇ ਦੁੱਖ ਭੁੱਲ ਕੇ ਪਹਿਲਾਂ ਦੀ ਤਰ੍ਹਾਂ ਉਸ ਨੂੰ ਪਿਆਰ ਨਾਲ ਦੇਖਭਾਲ ਕਰਨ ਲੱਗੀ। ਹਫ਼ਤੇ ਬਾਅਦ ਵਿੱਕੀ ਨੂੰ ਛੁੱਟੀ ਮਿਲ ਗਈ। ਉਹ ਆਪਣੇ ਘਰ ਜਾਣ ਤਿਆਰ ਜਾਣ ਲਈ ਰੇਲਵੇ ਸਟੇਸ਼ਨ 'ਤੇ ਪਹੁੰਚ ਚੁੱਕੇ ਸੀ। ਰਾਜਵੀਰ ਵੀ ਉਹਨਾਂ ਨਾਲ ਸੀ, ਪਰ ਉਸ ਦੀ ਟ੍ਰੇਨ ਇਹਨਾਂ ਦੀ ਟ੍ਰੇਨ ਨਾਲੋਂ ਪਿੱਛੇ ਆਉਣੀ ਸੀ। ਜਦੋਂ ਉਹ ਉੱਥੇ ਪਹੁੰਚੇ ਤਾਂ ਉਹ ਬਹੁਤ ਖੁਸ਼ ਸੀ। ਅੱਜ ਇਸ ਗੱਲ ਨੂੰ ਦੋ ਸਾਲ ਹੋ ਚੁੱਕੇ ਆ। ਹੁਣ ਪ੍ਰੀਤ ਦਰਦ ਨਾਲ ਹਸਪਤਾਲ ਵਿੱਚ ਚੀਕਾਂ ਮਾਰ ਰਹੀ ਸੀ। ਡਰੋ ਨਾ, ਪ੍ਰੀਤ ਨੂੰ ਕੁਝ ਨਹੀਂ ਹੋਇਆ। ਉਸ ਦੇ ਲੇਬਰ ਪੇਨ ਹੋ ਰਹੀ ਸੀ। ਉਹ ਇੱਕ ਬੱਚੇ ਨੂੰ ਜਨਮ ਦੇਣ ਵਾਲੀ ਸੀ। ਦਰਅਸਲ ਜਦੋਂ ਉਹ ਮਨਾਲੀ ਤੋਂ ਆਏ ਤਾਂ ਵਿੱਕੀ ਨੇ ਇੱਕ ਵਧੀਆ ਡਾਕਟਰ ਤੋਂ ਉਸ ਦੀ ਦਵਾਈ ਸ਼ੁਰੂ ਕਰਾਈ, ਜਿਸ ਦੇ ਕਾਰਨ ਪ੍ਰੀਤ ਫਿਰ ਮਾਂ ਬਣਨ ਵਾਲੀ ਹੋ ਗਈ। ਹੁਣ ਇਸ ਦੀ ਖੁਸ਼ੀ ਵਿੱਚ ਇਹ ਸਾਰਾ ਕੁਝ ਹੋ ਰਿਹਾ। ਕੁਝ ਟਾਈਮ ਬਾਅਦ ਵਿੱਕੀ ਦੇ ਹੱਥਾਂ ਵਿੱਚ ਇੱਕ ਨਿੰਨੀ ਜਿਹੀ ਕੁੜੀ ਸੀ, ਬਹੁਤ ਹੀ ਪਿਆਰੀ। ਵਿੱਕੀ ਬਹੁਤ ਖੁਸ਼ ਸੀ ਕਿਉਂਕਿ ਪਾਪਾ ਬਣਨ ਦੀ ਖੁਸ਼ੀ ਜੋ ਹੁੰਦੀ ਆ ਸੋ ਹੁੰਦੀ ਆ। ਇਹ ਖੁਸ਼ੀ ਉਸ ਨੂੰ ਜ਼ਿਆਦਾ ਪ੍ਰੀਤ ਕਰਕੇ ਸੀ। ਉਹ ਪ੍ਰੀਤ ਕੋਲ ਗਿਆ ਤੇ ਉਸਨੇ ਆਪਣੀ ਕੁੜੀ ਪ੍ਰੀਤ ਨੂੰ ਦਿਖਾਈ ਤੇ ਉਸ ਦਾ ਮੱਥਾ ਚੁੰਮਿਆ। ਉਹ ਆਪਣੀ ਮਾਂ ਨਾਲੋਂ ਅਲੱਗ ਘਰ ਵਿੱਚ ਰਹਿਣ ਲੱਗ ਪਈ ਸੀ। ਜਦੋਂ ਵਿੱਕੀ ਨੂੰ ਪਤਾ ਲੱਗਿਆ ਸੀ ਕਿ ਮੇਰੀ ਘਰਵਾਲੀ ਹੁਣ ਫਿਰ ਮਾਂ ਬਣਨ ਵਾਲੀ ਹੈ ਤਾਂ ਉਸਨੇ ਉਸ ਦਾ ਬਹੁਤ ਖਿਆਲ ਰੱਖਿਆ। ਜੋ ਗਲਤੀ ਉਸਨੇ ਪਹਿਲੀ ਵਾਰ ਕੀਤੀ ਸੀ, ਉਹ ਗਲਤੀ ਤਾਂ ਨੇੜੇ ਤੇੜੇ ਵੀ ਨਹੀਂ ਸੀ। ਹੁਣ ਵਿੱਕੀ ਤੇ ਪ੍ਰੀਤ ਆਪਣੇ ਘਰ ਆ ਚੁੱਕੇ ਸੀ। ਉਹਨਾਂ ਦਾ ਅਧੂਰਾ ਪਰਿਵਾਰ ਪੂਰਾ ਹੋ ਚੁੱਕਿਆ ਸੀ। ਹੁਣ ਪ੍ਰੀਤ ਦੀ ਜ਼ਿੰਦਗੀ ਵਿੱਚ ਨਾ ਕੋਈ ਦਸ ਵਜੇ ਦਾ ਨਿਯਮ ਸੀ ਤੇ ਨਾ ਸੱਸ ਨਾ ਪਤੀ ਦੀ ਦੀਆਂ ਕੌੜੀਆਂ ਗੱਲਾਂ। ਉਮੀਦ ਕਰਦੇ ਹਾਂ ਕਹਾਣੀ ਵਧੀਆ ਲੱਗੀ। ਵਧੀਆ ਲੱਗੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤੇ ਚੈਨਲ ਤੇ ਨਵੇਂ ਆ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਨੂੰ ਕਰੋ ਆਲ ਤੇ ਪ੍ਰੈਸ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ।